ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਪਰਮੇਂਦਰ ਵੀਰ ਕਾ ਮੇਰਾ ਮੇਰਾ ਜਿਹੜਾ ਪੇਸ਼ਾ ਵਾ ਉਹ ਮੇਰਾ ਸੈਲੂਨ ਆ ਤੇ ਸੈਲੂਨ ਦੇ ਨਾਲ ਨਾਲ ਮੈਂ ਇੱਕ ਪੱਤਰਕਾਰ ਆ ਜੀ ਠੀਕ ਆ ਜੀ ਤੇ ਜਿਹੜੇ ਜਿਹੜੇ ਪੱਤਰਕਾਰ ਭਰਾ ਆਪਣੇ ਜਿੰਨੇ ਵੀ ਜਿੰਨਾ ਤੱਕ ਇਹ ਵੀਡੀਓ ਪਹੁੰਚਦੀ ਆ ਇਹ ਜਰੂਰ ਹਰ ਇੱਕ ਨਾਲ ਸਾਂਝੀ ਕਰਿਓ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜਿੰਨੇ ਵੀ ਖਾਸ ਕਰਕੇ ਬਾਕੀ ਕਾਉਂਸਲਰ ਨੇ ਆਪਣੇ ਠੀਕ ਆ ਜੀ ਉਹ ਵੀ ਇੱਕ ਦੂਜੇ ਦੇ ਇੱਕ ਦੂਜੇ ਦੇ ਸੰਪਰਕ ਦੇ ਵਿੱਚ ਜਰੂਰ ਇਹ ਵੀਡੀਓ ਸ਼ੇਅਰ ਕਰਿਓ ਜਿੱਦਾਂ ਕਿ ਇੱਕ ਨਾ ਕਾਫੀ ਦਿਨ ਤੋਂ ਮਤਲਬ ਸਾਡਾ ਕੋਈ ਮੈਟਰ ਚੱਲ ਰਿਹਾ ਜੀ ਮੈਟਰ ਚੱਲ ਰਿਹਾ ਮਨਦੀਪ ਮੰਨਾ ਵੀਰਕੇ ਦਾ ਜਿਹੜਾ ਨਵਾਂ ਨਵਾਂ ਕਾਉਂਸਲਰ ਬਣਿਆ ਵਾ ਉਹਦੇ ਨਾਲ ਚੱਲ ਰਿਹਾ ਜੀ ਉਹਦੇ ਨਾਲ ਸਾਡਾ ਕੋਈ ਕੋਈ ਨਿੱਜੀ ਰੋਲਾ ਨਹੀਂ ਆ ਮਤਲਬ ਜਦੋਂ ਮੈਂ ਫੋਨ ਕਰਦਾ ਉਹ ਮੈਨੂੰ ਦੱਸਦਾ ਕਿ ਆਪਾਂ ਦੋਵੇਂ ਭਰਾ ਆ ਵਾ ਠੀਕ ਆ ਜੀ ਪਰ ਕੰਮ ਉਹਨੇ ਥੋੜਾ ਜਿਹਾ ਜਿਹੜਾ ਉਹ ਗਲਤ ਕਰਤਾ ਵਾ ਨਵਾਂ ਨਵਾਂ ਕਾਉਂਸਲਰ ਬਣਿਆ ਵਾ ਉਹਨੂੰ ਇਦਾਂ ਨਹੀਂ ਕਰਨਾ ਚਾਹੀਦਾ ਠੀਕ ਹੈ ਜੀ ਮੇਰਾ ਇੱਕ ਪੁਰਾਣਾ ਘਰ ਆ ਵੇਰ ਕੇ ਜਿੱਥੇ ਕਿ ਇਸ ਟਾਈਮ ਚਲੋ ਮੈਂ ਰਹਿ ਨਹੀਂ ਰਿਹਾ ਉਹਦੇ ਅਗਲੇ ਬਨੇ ਇੱਕ ਪਰਿਵਾਰ ਵੈਂਦਾ ਵਾ ਉਹ ਵੀ ਸਾਡਾ ਆਪਣਾ ਹੀ ਪਰਿਵਾਰ ਆ ਤੇ ਉਹਨਾਂ ਦਾ ਉਹਨਾਂ ਦਾ ਜਿਹੜਾ ਰਸਤਾ ਵਾ ਉਹ ਬਾਜ਼ਾਰ ਵਾਲ ਨੂੰ ਆ ਉਹ ਬਾਜ਼ਾਰ ਵਾਲ ਨੂੰ ਰਸਤਾ ਵਾ ਤੇ ਉਹਨਾਂ ਨੇ ਕੀ ਕੀਤਾ ਵਾ ਕਿ ਲੈਂਟਰ ਲੁੰਡਰ ਦੁਬਾਰਾ ਪਾਉਣਾ ਸੀ ਢਾ ਕੇ ਤੇ ਇੱਕ ਰਸਤਾ ਜਿਹੜਾ ਵਾ ਉਹਨਾਂ ਨੇ ਮੇਰੇ ਦਰਵਾਜ਼ੇ ਦੇ ਗਾਡੀ ਦਰਵਾਜ਼ਾ ਕੱਢ ਲਿਆ ਦਰਵਾਜ਼ੇ ਦੇ ਨਾਲ ਦਰਵਾਜ਼ਾ ਉਹਨਾਂ ਨੇ ਕੱਢ ਲਿਆ ਤੇ ਜਿਹੜਾ ਕਿ ਗਲੀ ਜਿਹੜੀ ਆ ਜਿਹੜੀ ਗਲੀ ਆ ਉਹ ਵੀ ਉਹਨਾਂ ਨੇ ਛੱਤ ਲਈ ਆ ਠੀਕ ਹੈ ਜੀ ਤੇ ਇਹ ਸਾਰਾ ਕੰਮ ਮਨਦੀਪ ਮੱਨਾ ਕਾਉਂਸਲਰ ਉਹਨੇ ਲਾਗੇ ਖਲੋਕੇ ਕਰਵਾਇਆ ਲਾਗੇ ਖਲੋਕੇ ਕਰਾਇਆ ਵਾ ਠੀਕ ਹੈ ਜੀ ਫਿਰ ਮਤਲਬ ਮਨਦੀਪ ਮੱਨੇ ਨਾਲ ਮੇਰੀ ਫੋਨ ਤੇ ਗੱਲ ਹੋਈ ਕਿ ਮੱਨੇ ਉਹ ਜਾਲ ਬਣਨ ਲੱਗੇ ਆ ਠੀਕ ਹੈ ਜੀ ਉਹਨਾਂ ਨੇ ਲੈਂਟਰ ਪਾਉਣਾ ਵਾ ਤੇ ਮੇਰਾ ਭਰਾ ਉਹ ਤੂੰ ਉਹਨਾਂ ਦਾ ਸਾਥ ਨਾ ਦੇਵੀਂ ਮੈਂ ਮੈਂ ਮੱਨੇ ਨੂੰ ਇਹ ਨਹੀਂ ਗਿਆ ਕਿ ਮੱਨੇ ਤੂੰ ਮੇਰੇ ਨਾਲ ਦੀ ਗੱਲ ਕਰ ਮੈਂ ਕਿਹਾ ਮੱਨੇ ਨਵਾਂ ਨਵਾਂ ਕਾਉਂਸਲਰ ਬਣਿਆ ਵਾ ਤੂੰ ਉਹ ਗੱਲ ਉਹ ਕਰ ਰਾਈਟ ਹੈ ਜੋ ਠੀਕ ਹੈ ਨਾ ਜੇ ਗਲੀ ਛਤਨੀ ਬੰਦੀ ਆ ਤੇ ਮੇਰਾ ਵੀਰ ਸਾਰੀ ਛੱਤ ਲੋ ਮੈਨੂੰ ਕੋਈ ਇਤਰਾਜ਼ ਨਹੀਂ ਆ ਠੀਕ ਹੈ ਨਾ ਜੋ ਰਾਈਟ ਆ ਠੀਕ ਹੈ ਨਾ ਬਾਕੀ ਇਹ ਆ ਕਿ ਜਦੋਂ ਜਦੋਂ ਆਪਾਂ ਨਵੇਂ-ਨਵੇਂ ਰਾਜਨੀਤੀ ਚ ਉਤਰਦੇ ਆ ਚਲੋ ਕੋਈ ਕਈਆਂ ਨੂੰ ਰਾਜਨੀਤਿਕ ਨਸ਼ਾ ਆਂਦਾ ਕਈਆਂ ਨੂੰ ਪੈਸੇ ਦੀ ਭੁੱਖ ਹੁੰਦੀ ਆ ਠੀਕ ਹੈ ਨਾ ਲੇਕਿਨ ਇਹ ਆ ਕਿ ਇਹ ਤੁਸੀਂ ਸੋਭਾ ਘਟਨੀ ਆ ਕਿ ਜਾਂ ਮਤਲਬ ਤੁਸੀਂ ਬਦਨਾਮੀ ਘਟਨੀ ਆ ਉਹ ਉਹ ਬੰਦੇ ਦੇ ਆਪਣੇ ਹੱਥ ਵਾਸ ਹੁੰਦਾ ਵਾ ਤੇ ਇਹ ਜੀ ਸਾਡਾ ਵੀਡੀਓ ਬਣਾਉਂਦਾ ਮਕਸਦ ਇਹ ਹੀ ਕਿ ਜਿੰਨੇ ਵੀ ਮਤਲਬ ਵੇਰਕੇ ਦੇ ਰਹਿਣ ਵਾਲੇ ਆ ਜੋ ਵੀ ਆ ਤੇ ਇਹਦੇ ਅਜੇ 4-5 ਸਾਲ ਪਏ ਨੇ ਇਹਦੇ 4-5 ਸਾਲ ਅਜੇ ਹੈਗੇ ਨੇ ਤੇ ਇਹ ਜਦੋਂ ਵੀ ਕਿਸੇ ਨਾਲ ਜਦੋਂ ਵੀ ਕਿਸੇ ਨਾਲ ਕੋਈ ਮਤਲਬ ਇਹ ਧੱਕਾ ਕਰਦਾ ਵਾ ਦੋਹਾਂ ਦੇ ਪੱਖ ਨਹੀਂ ਲੈਂਦਾ ਤੇ ਸਾਡਾ ਗੁਰੂ ਨਾਨਕੋ ਹਸਪੀਟਲ ਆ ਗੇ ਮੇਰਾ ਸਲੂਨ ਆ ਦਫਤਰੇ ਮੇਰਾ ਪ੍ਰੈਸ ਰਿਪੋਰਟਰ ਆ ਮੈਂ ਤੇ ਇਨਾਂ ਦੇ ਮਤਲਬ ਕੋਈ ਵੀ ਇਹ ਵੇਰਕੇ ਦੇ ਵਿੱਚ ਕਿਸੇ ਨਾਲ ਧੱਕਾ ਕਰਦਾ ਵਾ ਸਾਡੀ ਮੀਡੀਆ ਦੇ ਨਾਲ ਸੰਪਰਕ ਕਰੋ ਮੇਰੀ ਮੀਡੀਆ ਨਾਲ ਵੀ ਮੇਰੇ ਜਿਹੜੇ ਸਾਡੀ ਯੂਨੀਅਨ ਦੇ ਬੰਦੇ ਨੇ ਮੇਰੀ ਉਹਨਾਂ ਨਾਲ ਵੀ ਗੱਲਬਾਤ ਹੋ ਗਈ ਸੀ ਵੀ ਆਹ ਕੰਮ ਚੱਲ ਰਿਹਾ ਵਾ ਤੇ ਕਿਦਾਂ ਕਰੀਏ ਉਹ ਕਹਿੰਦੇ ਵੀ ਗੁਰੇ ਤੂੰ ਫੋਨ ਉਹਨਾਂ ਨੇ ਕੀਤਾ ਮੈਂ ਕਿਹਾ ਮੈਂ ਮੰਨੇ ਨੂੰ 8 ਤੋਂ 10 ਫੋਨ ਕੀਤੇ ਆ ਜਿਹਦੇ ਵਿੱਚ ਗੁਰੇ ਆਪਾਂ ਭਰਾ ਆ ਵਾ ਆਪਾਂ ਬਹਿ ਜਾਾਂਗੇ ਆਪਾਂ ਇਦਾਂ ਕਰਾਂਗੇ ਉਦਾਂ ਕਰਾਂਗੇ ਠੀਕ ਹੈ ਜੀ ਤੇ ਇਸ ਕਰਕੇ ਮਤਲਬ ਇਹਨੇ ਲਾਗੇ ਖਲੋ ਕੇ ਜਿਹੜਾ ਇਹ ਕੰਮ ਕਰਾਇਆ ਇਹ ਬੜਾ ਨਿੰਦਨਯੋਗ ਆ ਤੇ ਬਾਕੀ ਬਾਕੀ ਮੈਂ ਮੈਂ ਇਹਨੂੰ ਆਪਣੇ ਵੱਲੋਂ ਵੀ ਦੱਸਿਆ ਸੀ ਵੀ ਮਤਲਬ ਕਿ ਮੈਂ ਮੈਂ ਇੱਕ ਪੱਤਰਕਾਰ ਆ ਤੇ ਤੂੰ ਇਦਾਂ ਮਤਲਬ ਨਾ ਕਰ ਇੰਨੇ ਇੰਨੇ ਕੋਈ ਚੀਜ਼ ਨਹੀਂ ਮਣੀ ਥਾਣੇ ਥਾਣੇ ਮੈਂ ਦਰਖਾਸਤ ਦਿੱਤੀ ਆ ਜਿਹੜੀ ਦਰਖਾਸਤ ਮੇਰੀ ਗਈ ਹੋਈ ਥਾਣੇ ਉਹ ਜਾਲ ਬੰਨਣ ਤੋਂ ਪਹਿਲਾਂ ਗਈ ਸੀ ਥਾਣੇ ਵਾਲਿਆਂ ਨੇ ਆ ਕੇ ਕੰਮ ਰੋਕਿਆ ਵੀ ਆ ਵਿੱਚੋਂ ਮੇਰੀ ਥਾਣੇਦਾਰ ਨਾਲ ਗੱਲ ਹੋਈ ਆ ਏ ਅਸੀਂ ਸ਼ਖਵਿੰਦਰ ਸਿੰਘ ਜੀ ਉਹ ਕਹਿੰਦੇ ਸੀ ਕੰਮ ਰੋਕਤਾ ਵਾ ਉਹਨਾਂ ਨੇ ਕੰਮ ਰੋਕਿਆ ਵੀ ਆ ਇੰਨੇ ਫੇਰ ਮਤਲਬ ਥਾਣੇ ਜਾ ਕੇ ਇੰਨੇ ਉਹਨਾਂ ਨੂੰ ਕਹਿ ਕਵਾ ਕੇ ਇੰਨੇ ਕੰਮ ਚਾਲੂ ਕਰਤਾ ਠੀਕ ਹੈ ਤੇ ਜਿੱਦਾਂ ਜਿੱਦਾਂ ਕਿ ਮੇਰਾ ਮੇਰਾ ਇਹ ਇਹਨੇ ਸੋਚਿਆ ਵਾ ਕਿ ਯਾਰ ਵੀ ਅਸੀਂ ਮਤਲਬ ਇਹ ਇੱਕ ਕਟਿੰਗ ਕਰਨ ਵਾਲਾ ਵਾ ਇੱਕ ਸਲੂਨ ਵਾਲਾ ਵਾ ਠੀਕ ਹੈ ਇੱਕ ਨਾਈ ਆ ਠੀਕ ਹੈ ਨਾ ਅਸੀਂ ਝੋਲਾ ਚੋਕ ਨਾਈ ਥੋੜੀ ਯਾਰ ਠੀਕ ਹੈ ਕਿ ਨਹੀਂ ਪਿਛਲੇ ਪਿਛਲੇ 4 ਸਾਲ ਪਹਿਲਾਂ ਦੀ ਮੈਂ ਤੈਨੂੰ ਗੱਲ ਦੱਸ ਦਿੰਦਾ ਇੱਕ ਠੀਕ ਹੈ ਮੇਰੇ ਕੋ ਦੋ ਜੱਜ ਸਹਿਬਾਨ ਆ ਜਿਨ੍ਹਾਂ ਦੀ ਮੈਂ ਕਟਿੰਗ ਕਰਨ ਜਾਂਦਾ ਵਾ ਠੀਕ ਹੈ ਇੱਕ ਦੀ ਇੱਕ ਮੇਰੇ ਕੋਲ ਸਲੂਨ ਤੇ ਆ ਜਾਂਦੇ ਨੇ ਤੇ ਇੱਕ ਦੀ ਕਟਿੰਗ ਕਰਨ ਜਿਹੜੀ ਆ ਉਹ ਮੈਂ ਘਰੇ ਜਾਣਾ ਠੀਕ ਹੈ ਇੱਕ ਥਾਣੇਦਾਰ ਆਇਆ ਮੇਰੇ ਕੋਲ ਕਾਫੀ ਚੇਰ ਦੀ ਗੱਲ ਆ ਇੱਕ ਥਾਣੇਦਾਰ ਆਇਆ ਮੇਰੇ ਕੋਲ ਉਹਨੇ ਮਤਲਬ ਕੋਈ ਰੇਡ ਪੱਖੋ ਕੋਈ ਮਾੜੀ ਮੋਟੀ ਗੱਲ ਹੋਈ ਉਹਨੇ ਬੜਾ ਮਤਲਬ ਵੱਧ ਘੱਟ ਬੋਲਿਆ ਅੱਛਾ ਉਹ ਬੋਲ ਕੇ ਚਲਾ ਗਿਆ ਉਹ ਬੋਲ ਕੇ ਚਲਾ ਗਿਆ ਤੇ ਉਸ ਤੋਂ ਬਾਅਦ ਅਚਾਨਕ ਹੀ ਜਦੋਂ ਮਤਲਬ ਜਦੋਂ ਗੁਰੂ ਸਾਹਿਬ ਨੇ ਮਤਲਬ ਤੁਸੀਂ ਸਹੀ ਜਗ੍ਹਾ ਸਹੀ ਕੰਮ ਕਰ ਰਹੇ ਹੋ ਨਾ ਤੇ ਤੁਹਾਨੂੰ ਮਤਲਬ ਆਟੋਮੈਟਿਕ ਹੀ ਤੁਹਾਡੇ ਕੋ ਗੁਰੂ ਸਾਹਿਬ ਨੇ ਕੋਈ ਭੇਜੀ ਇਹੋ ਜਿਹਾ ਦੇਣਾ ਵਾ ਕਿ ਜਿਹੜਾ ਮਤਲਬ ਤੁਹਾਡੇ ਮਨ ਦੀ ਵਿੱਚ ਕੋਈ ਸਵਾਲ ਹੋਗਾ ਕੋਈ ਵਿਚਾਰ ਹੋਗੀ ਉਹਦਾ ਹੱਲ ਨਿਕਲ ਜਾਂਦਾ ਮੇਰੇ ਕੋ ਨਾ ਅਚਾਨਕ ਹੀ ਨਾ ਮਤਲਬ ਉਹ ਜੱਜ ਸਾਹਿਬ ਨੇ ਮੈਨੂੰ ਆ ਗਏ ਮੇਰੇ ਕੋ ਕਹਿੰਦੇ ਯਾਰ ਮੈਂ ਮੋਛਮਾਂ ਸੈਟ ਕਰਾਉਣੀ ਕਟਿੰਗ ਕਰਾਉਣੀ ਮੈਂ ਆ ਜਾ ਮੈਂ ਕਿਹਾ ਆਓ ਸਰ ਠੀਕ ਹੈ ਥੱਲੇ ਉਹਨਾਂ ਗੱਡੀ ਖਿਲਾੜੀ ਗਨਮਨ ਖਿਲਾੜੀ ਉਹਨਾਂ ਨੇ ਮੇਰੇ ਕੋ ਕਟਿੰਗ ਕਰਾ ਕੇ ਗਏ ਆ ਮੈਨੂੰ ਆਂਦੇ ਗੁਰੇ ਕੀ ਗੱਲ ਹੈ ਅੱਜ ਮਤਲਬ ਬੜਾ ਢਿੱਲਾ ਡਣ ਆ ਜਾ ਕਿ ਚੱਕਰ ਕੀ ਆ ਮੈਂ ਕਿਹਾ ਸਰ ਕੀ ਕਰਾਂ ਮੈਂ ਕਿਹਾ ਮੈਂ ਤੁਹਾਨੂੰ ਦੁਕਾਨਦਾਰੀ ਆ ਦੁਕਾਨਦਾਰੀ ਤੇ ਮੈਂ ਕਿਹਾ بڑے بڑے ਮਤਲਬ ਐਸੇ ਬੰਦੇ ਆਉਂਦੇ ਆ ਜਿਹੜੇ ਕੁਝ ਚੰਗਾ ਕਹਿ ਜਾਂਦੇ ਕੁਝ ਮਾੜਾ ਕਹਿ ਜਾਂਦੇ ਕਹਿੰਦੇ ਕੀ ਗੱਲ ਹੋ ਗਈ ਆ ਉਹਨਾਂ ਮੈਨੂੰ ਫਿਰ ਮੈਂ ਉਹਨਾਂ ਨੂੰ ਦੱਸਿਆ ਮੈਂ ਕਿਹਾ ਵੀ ਮੈਂ ਕਿਹਾ ਵੀ ਇਹਦਾ ਇਦਾਂ ਥਾਣੇਦਾਰ ਆ ਬੰਦਾ ਇਹਦੇ ਮੈਂ ਕਿਹਾ ਕੋਈ ਕੋਈ ਰੇਟ ਪੱਖੋਂ ਮਾੜੀ-ਮੋਟੀ ਗੱਲ ਹੋਈ ਤੇ ਮੈਂ ਕਿਹਾ ਉੱਚਾ ਨੀਵਾ ਬੋਲ ਕੇ ਗਿਆ ਵਾ ਕਹਿੰਦਾ ਕੀ ਨਾ ਆਉਦਾ ਮੈਂ ਨਾਮ ਦੱਸਿਆ ਮੈਂ ਨੰਬਰ ਦੱਸਿਆ ਠੀਕ ਹੈ ਮੈਨੂੰ ਆਂਦਾ ਸਵੇਰੇ 10 ਵਜੇ ਕੋਟ ਆ ਜੀ ਠੀਕ ਹੈ ਜੀ ਕੋਟ ਫਿਰ ਜਦੋਂ ਮੈਂ ਸਵੇਰੇ 10 ਵਜੇ ਮੈਂ ਮੈਂ ਕੋਰਟ 'ਚ ਗਿਆ ਵਾ ਉਥੇ ਜਾਂਦਿਆਂ ਨੂੰ ਮੇਰੇ ਉਹ ਖਲੋਤਾ ਸੀ ਠੀਕ ਹੈ ਜੀ ਜਾਂਦਿਆਂ ਨੂੰ ਮੇਰੇ ਖਲੋਤਾ ਸੀ ਉਹਨੇ ਦੱਸਿਆ ਜੱਜ ਸਹਿਬਾਨੇ ਕਿ ਇਹ ਮੇਰਾ ਬਾਰ-ਬਾਰ ਆ ਇਹ ਮੇਰੇ ਵਾਲਾਂ ਦੀ ਕਟਿੰਗ ਕਰਦਾ ਵਾ ਤੂੰ ਇਹਦੇ ਨਾਲ ਬੱਦਸ ਲੋਕੀ ਜਿਹੜੀ ਕਰਕੇ ਆ ਆ ਤੂੰ ਮਾੜਾ ਬੋਲ ਕੇ ਆ ਕਿਉਂ ਬੋਲਿਆ ਇਹਦੇ ਨਾਲ ਠੀਕ ਹੈ ਉਥੇ ਉਹਨੂੰ ਗੱਲ ਨਹੀਂ ਹੀ ਆਉਂਦੀ ਗੱਲ ਨਹੀਂ ਹੀ ਆਉਂਦੀ ਉਹਨੇ ਮਾਫੀਆਂ ਮੰਗੀਆਂ ਸੌਰੀ ਫੀਲ ਕੀਤੀ ਠੀਕ ਹੈ ਨਾ ਮੈਂ ਉਹਨੂੰ ਕਿਹਾ ਮੈਂ ਕਿਹਾ ਨਹੀਂ ਇਹ ਕੋਈ ਚੱਕਰ ਨਹੀਂ ਆ ਹਰ ਹਰ ਮੈਕਮੇ ਦੇ ਵਿੱਚ ਚੰਗੇ ਵੀ ਹੁੰਦੇ ਆ ਮਾੜੇ ਵੀ ਹੁੰਦੇ ਆ ਤੇ ਉਥੇ ਬਾਅਦ ਚ ਉਹ ਹਸਾਬ ਲੋਕੇ ਉਹ ਉਹ ਵੀ ਹੈਰਾਨ ਹੋ ਗਿਆ ਕਿ ਯਾਰ ਮੈਂ ਇਹਨੂੰ ਨਹੀਂ ਸਮਝ ਬੈਠਾ ਹਾਂ ਕਿ ਇਹ ਖਣੀਏ ਵਾਲਕਟ ਨਾਲ ਚੱਲਦਾ ਫਿਰਦਾ ਨਹੀਂ ਆ ਅਸੀਂ ਚੋਲਾ ਚੱਕ ਨਹੀਂ ਹੈਗੇ ਠੀਕ ਹੈ ਤੇ ਬਾਕੀ ਪਤਾ ਗੱਲ ਕੀ ਹੈ ਬਾਕੀ ਜਿੰਨੇ ਵੀ ਮੇਰੇ ਭਰਾ ਪੱਤਰਕਾਰ ਨੇ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਆਪਣੇ ਜਿਹੜੇ ਜਿੰਨੇ ਵੀ ਪੱਤਰਕਾਰ ਭਰਾ ਵਾ ਇਹ ਸਾਰੇ ਇਕਜੁੱਟ ਹੋ ਜਾ ਕਰੋ ਕਿਉਂਕਿ ਨਹੀਂ ਤੇ ਨਹੀਂ ਤੇ ਇੱਥੇ ਤੇ ਜਣਾ ਖਣਾ ਹੀ ਉੱਠ ਕੇ ਕੋਈ ਸਾਨੂੰ ਮਤਲਬ ਸਾਨੂੰ ਦਬਾ ਦੂਗਾ ਤੇ ਬੜੀਆਂ ਜਦੋਂ ਮੈਂ ਆਪਣੇ ਵੇਰਕੇ ਗਿਆ ਵਾਂ ਮੈਂ ਕੰਮ ਆਪਣਾ ਮੌਕਾ ਵੇਖਣ ਗਿਆ ਵਾਂ ਵੀ ਉਹ ਕੀ ਕਰ ਰਹੇ ਆ ਮੇਰੇ ਨਾਲ 7-8 ਪੱਤਰਕਾਰ ਗਏ ਆ ਠੀਕ ਹੈ ਫਿਰ ਉਹ